ਸਤਿ ਸ੍ਰੀ ਅਕਾਲ ਦੋਸਤੋ। ਕੀ ਅਨਮੋਲ ਬਿਸ਼ਨੋਈ ਇੱਕ ਅਜਿਹਾ ਗੈਂਗਸਟਰ ਬਣ ਗਿਆ ਹੈ ਜਿਸ ਦੀ ਪਹੁੰਚ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਹੈ, ਬਲਕਿ ਉਹ ਗਲੋਬਲ ਗੈਂਗ ਨੈਟਵਰਕ ਦਾ ਇੱਕ ਸਰਗਰਮ ਹਿੱਸਾ ਹੈ? ਕੀ ਤਾਂ ਹੀ ਉਸ ਦੇ ਕਾਲ ਦੇਸ਼ ਦੇ ਵਿੱਚ ਹੋ ਰਹੀਆਂ ਘਟਨਾਵਾਂ ਜਿਵੇਂ ਕਤਲ, ਧਮਕੀਆਂ, ਫਿਰੌਤੀ ਅਤੇ ਅਸਲਾ ਵਰਤਣਾ ਇਹ ਦਰਸਾਉਂਦੀਆਂ ਨੇ ਕਿ ਉਸ ਦੀ ਅਪਰਾਧਿਕ ਪ੍ਰਭਾਵਸ਼ੀਲਤਾ ਵੱਡੀ ਹੈ। ਉਹ ਸਿੱਧੂ ਮੂਸੇਵਾਲਾ ਮਾਮਲੇ ਦੇ ਵਿੱਚ ਲੌਜਿਸਟਿਕ ਸਹਾਇਤਾ ਦੇਣ ਵਾਲੇ ਸ਼ਖਸਾਂ ਦੇ ਵਿੱਚ ਵੀ ਸ਼ਾਮਲ ਦੱਸਿਆ ਗਿਆ। ਉਹ ਸਲਮਾਨ ਖਾਨ ਦੇ ਘਰ ਦੇ ਬਾਹਰ ਕੀਤੀ ਗਈ ਫਾਇਰਿੰਗ ਦੇ ਵਿੱਚ ਵੀ ਦੋਸ਼ੀ ਹੈ। ਦਾਅਵਾ ਹੈ ਕਿ ਉਸਨੇ ਗੋਲੀਬਾਰੀ ਕਰਨ ਵਾਲਿਆਂ ਨੂੰ ਪ੍ਰੇਰਿਤ ਕਰਨ ਦੇ ਲਈ ਉਤਸ਼ਾਹਿਤ ਕੀਤਾ। ਹਾਲਾਂਕਿ ਐਨਆਈਏ ਨੇ ਅਮਰੀਕਾ ਤੋਂ ਉਸ ਦੀ ਕਸਟਡੀ ਲੈ ਕੇ ਵੱਡੀ ਕਾਮਯਾਬੀ ਹਾਸਲ ਜ਼ਰੂਰ ਕੀਤੀ ਹੈ, ਪਰ ਜੇਕਰ ਪੁਲਿਸ ਏਜੰਸੀਆਂ ਨੇ ਉਸ ਦੇ ਗੈਂਗ ਨੂੰ ਪੂਰੀ ਤਰ੍ਹਾਂ ਦੇ ਨਾਲ ਟਾਰਗੇਟ ਨਹੀਂ ਕੀਤਾ ਤਾਂ ਪੰਜਾਬ ਦੇ ਵਿੱਚ ਅਪਰਾਧ ਘੱਟ ਹੋਣ ਦੀ ਬਜਾਏ ਵੱਧ ਵੀ ਸਕਦਾ ਹੈ। ਬਿਸ਼ਨੋਈ ਆਪਣੇ ਗਲੋਬਲ ਸੰਪਰਕ ਅਤੇ ਆਰਥਿਕ ਤਾਕਤ ਨੂੰ ਮਜ਼ਬੂਤ ਕਰਦਾ ਜਾ ਰਿਹਾ ਹੈ, ਤਾਂ ਤੁਸੀਂ ਸਮਝ ਹੀ ਸਕਦੇ ਹੋ ਕਿ ਇਹ ਗੈਂਗ ਅਗਲੇ ਸਾਲਾਂ ਦੇ ਵਿੱਚ, ਅਗਲੇ ਕੁਝ ਹੋਰ ਸਾਲਾਂ ਦੇ ਵਿੱਚ ਵਿਆਪਕ ਅਤੇ ਖਤਰਨਾਕ ਸਥਿਤੀਆਂ ਬਣਾ ਸਕਦਾ ਹੈ। ਇਸ ਦੇ ਲਈ ਅਨਮੋਲ ਬਿਸ਼ਨੋਈ ਦੀ ਭਵਿੱਖੀ ਯਾਤਰਾ ਸਿਰਫ ਇੱਕ ਵਿਅਕਤੀ ਦੀ ਨਹੀਂ ਹੈ, ਸਗੋਂ ਪੰਜਾਬ ਦੇ ਵਿੱਚ ਅਪਰਾਧ ਅਤੇ ਸੁਰੱਖਿਆ ਦੀ ਸਮੁੱਚੀ ਤਸਵੀਰ ਤੇ ਗਹਿਰਾ ਪ੍ਰਭਾਵ ਪਾ ਸਕਦੀ ਹੈ। ਦੋਸ਼ ਹੈ ਕਿ ਉਹ ਆਪਣੇ ਗੈਂਗ ਦੇ ਲਈ ਵਿਦੇਸ਼ੀ ਅਧਿਕਾਰਾਂ, ਜਾਇਦਾਦਾਂ ਅਤੇ ਵਪਾਰ ਨੂੰ ਦੇਖਦਾ ਹੈ। ਉਸ ਖਿਲਾਫ ਕੁਝ ਦੋਸ਼ ਨੇ ਕਿ ਉਹ ਗੈਂਗ ਮੈਂਬਰਾਂ ਨੂੰ ਹਾਈ ਪ੍ਰੋਫਾਈਲ ਅਪਰਾਧਾਂ ਦੇ ਲਈ ਦਿਸ਼ਾ ਨਿਰਦੇਸ਼ ਵੀ ਦਿੰਦਾ ਹੈ। ਬਹਰਹਾਲ, ਅਨਮੋਲ ਬਿਸ਼ਨੋਈ ਦਾ ਪਰਿਵਾਰ ਕਾਨੂੰਨ ਦੇ ਮੁਤਾਬਿਕ ਕਾਰਵਾਈ ਅਤੇ ਉਸ ਦੀ ਸੁਰੱਖਿਆ ਦੀ ਮੰਗ ਕਰ ਰਿਹਾ ਹੈ। ਉਸ ਨੂੰ ਐਨਆਈਏ ਦੇ ਵੱਲੋਂ ਦਿੱਲੀ ਦੀ ਪਟਿਆਲਾ ਹਾਊਸ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਤਾਂ ਜ਼ਰੂਰ ਹਾਸਲ ਕਰ ਲਿਆ ਗਿਆ ਹੈ, ਪਰ ਰਿਮਾਂਡ ਦੇ ਦੌਰਾਨ ਹਾਸਲ ਜਾਣਕਾਰੀ ਦੇ ਨਾਲ ਕਿੱਥੇ ਜੁੜੇਗੀ ਕੜੀ, ਕਿੰਨੇ ਹੋਰ ਗੈਂਗਸਟਰਾਂ ਦੇ ਪਰਦੇਫਾਸ਼ ਹੋਣਗੇ, ਇਹ ਦੇਖਣਾ ਦਿਲਚਸਪ ਹੋਏਗਾ, ਕਿਉਂਕਿ ਇਹੀ ਤੈਅ ਕਰੇਗਾ ਪੰਜਾਬ ਜਾਂ ਕਹਿ ਲਓ ਕਿ ਪੂਰੇ ਉੱਤਰ ਭਾਰਤ ਦੇ ਲਾਅ ਐਂਡ ਆਰਡਰ ਦੀ ਤਸਵੀਰ। ਹੋਰ ਜਾਣਕਾਰੀ ਦੇ ਲਈ ਤੁਸੀਂ ਦੇਖਦੇ ਰਹੋ Editor Saab official. ਮੈਂ ਸੁਪ੍ਰੀਤ ਸਿੰਘ ਕਾਲੋ।